ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ ਜੀ, ਪ੍ਰਾਣ ਤਨ ਧਨ ਰਖੇ ਕਰ ਕਿਰਪਾ ਰਾਖੀ ਜਿੰਦ। ਨਾਨਕ ਸਗਲੇ ਦੋਖ ਉਤਾਰਿਅਨ ਪ੍ਰਭ ਪਾਰ ਬ੍ਰਹਮ।
ਥਾਂ ਤੇ ਨਹੀਂ ਐਵੇਂ ਟਕਰਾ ਕਰੀ ਜਾਂਦਾ ਹੈ। ਇੱਕ ਮਹੀਨਾ ਰਹਿ ਗਿਆ ਇਹਨਾਂ ਦਾ, ਕਿਉਂ ਆ ਕੇ ਇਹਨਾਂ ਦੇ। ਸਹੀ ਗੱਲ ਹੈ ਜੀ, ਗਲਤ ਹੁਕਮ ਮੰਨਦੇ
ਗੱਲ ਤਾਂ ਉਹੀ ਮਜਬੂਰੀਆਂ ਨਾ, ਉਸ ਤਰ੍ਹਾਂ ਨਹੀਂ ਹੋਵੇ ਤੇ ਪਤਾ ਤਾਂ ਸਭ ਨੂੰ ਹੈ।
ਉਸ ਤਰ੍ਹਾਂ
ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਤੁਸੀਂ ਤੇ ਕੋਰਟ ਦਾ ਇਹ ਫੈਸਲਾ ਆਉਣਾ ਬਾਕੀ ਹੈ?
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਜੋ ਸਰਬੱਤ ਦਾ ਭਲਾ ਮੰਗਦੇ ਨੇ, ਅੱਜ ਉਹਨਾਂ ਦਾ ਜਿਸ ਜਗ੍ਹਾ ਤੇ Sarbat Khalsa ਹੋਣ ਜਾ ਰਿਹਾ ਸੀ, ਉਸ ਜਗ੍ਹਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਦਮਦਮੀ ਟਕਸਾਲ ਜਿਹੜਾ ਅਜਨਾਲਾ, ਉਹਨਾਂ ਦੇ ਸਿੰਘ ਆਏ ਹੈ। ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ ਸਾਹਿਬ, ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਜੋ ਯੂਨਾਈਟਿਡ ਅਕਾਲੀ ਦਲ ਦੇ ਸਕੱਤਰ ਜਨਰਲ ਨੇ ਤੇ Sarbat Khalsa ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਇੱਕ ਹੈ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਇਸ ਕਰਕੇ ਕੀਤਾ ਕਿ ਅੱਜ ਹਾਈ ਕੋਰਟ ਦੇ ਵਿੱਚ ਫੈਸਲਾ ਹੈ ਤੇ ਹਾਈ ਕੋਰਟ ਨੇ ਕੱਲ੍ਹ ਸਾਨੂੰ ਹੁਕਮ ਦਿੱਤਾ ਸੀ ਸਾਰਿਆਂ ਨੂੰ ਕਿ ਅਸੀਂ ਜੱਜ ਸਾਹਿਬਾਨ ਨੇ ਗਿਆਰਾਂ ਵਜੇ ਇਸ ਦਾ ਫੈਸਲਾ ਅਸੀਂ ਕਰ ਦੇਵਾਂਗੇ, ਪਰ ਉਹਦੇ ਵਿੱਚ ਸਾਨੂੰ ਇਹ ਨਹੀਂ ਕਿਹਾ ਗਿਆ ਕਿਉਂਕਿ ਅਸੀਂ ਮਦਈ ਧਿਰ ਹਾਂ। ਉਸ ਜਗ੍ਹਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਦਮਦਮੀ ਟਕਸਾਲ ਜਿਹੜਾ ਅਜਨਾਲਾ, ਉਹਨਾਂ ਦੇ ਸਿੰਘ ਆਏ ਹੈ। ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਅਜਨਾਲਾ ਸਾਹਿਬ, ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਜੋ ਯੂਨਾਈਟਿਡ ਅਕਾਲੀ ਦਲ ਦੇ ਸਕੱਤਰ ਜਨਰਲ ਨੇ ਤੇ Sarbat Khalsa ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਇੱਕ ਹੈ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਪ੍ਰਕਾਸ਼ ਇਸ ਕਰਕੇ ਕੀਤਾ ਕਿ ਅੱਜ ਹਾਈ ਕੋਰਟ ਦੇ ਵਿੱਚ ਫੈਸਲਾ ਹੈ ਤੇ ਹਾਈ ਕੋਰਟ ਨੇ ਕੱਲ੍ਹ ਸਾਨੂੰ ਹੁਕਮ ਦਿੱਤਾ ਸੀ ਸਾਰਿਆਂ ਨੂੰ ਕਿ ਅਸੀਂ ਜੱਜ ਸਾਹਿਬਾਨ ਨੇ ਗਿਆਰਾਂ ਵਜੇ ਇਸ ਦਾ ਫੈਸਲਾ ਅਸੀਂ ਕਰ ਦੇਵਾਂਗੇ, ਪਰ ਉਹਦੇ ਵਿੱਚ ਸਾਨੂੰ ਇਹ ਨਹੀਂ ਕਿਹਾ ਗਿਆ ਕਿਉਂਕਿ ਅਸੀਂ ਮਦਈ ਧਿਰ ਹਾਂ।
ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਨੇ ਹੋਣ ਤੇ ਕਿਉਂਕਿ ਅਸੀਂ ਅਰਦਾਸ ਕੀਤੀ ਸੀ ਪਿਛਲੇ Sarbat Khalsa 'ਚ ਵੀ ਜਦੋਂ Sarbat Khalsa ਹੋਣਾ ਹੈ ਉਦੋਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣਗੇ, ਪਰ ਜੇਕਰ ਅਸੀਂ ਉਹਦਾ ਗਿਆਰਾਂ ਵਜੇ ਤੱਕ ਉਡੀਕਦੇ ਸੀਗੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਦਿਨ ਪੂਰੇ ਨਹੀਂ ਸੀ ਕਿ ਹੁੰਦੇ, ਅੱਠ ਤਰੀਕ ਨੂੰ ਭੋਗ ਪੈਣੇ ਸੀ।
ਜੀ।
ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਨੇ। ਜੋ ਹਾਈ ਕੋਰਟ ਦਾ ਫੈਸਲਾ ਆਊਗਾ ਉਹਦੇ ਤੇ ਸਾਰਿਆਂ ਦਾ ਹੀ ਡਿਊਟੀ ਹੈ ਤੇ ਜੇ ਹਾਈ ਕੋਰਟ ਨੇ ਸਾਨੂੰ ਉਮੀਦ ਪੂਰੀ ਹੈ ਕਿ ਸਾਡੇ ਹੱਕ ਵਿੱਚ ਹੀ ਫੈਸਲਾ ਹੋਊਗਾ, ਕਿਉਂਕਿ ਜਿਹੜੇ ਮੌਲਿਕ ਅਧਿਕਾਰ ਆ, ਫੰਡਾਮੈਂਟਲ ਰਾਈਟ ਆ, ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਜਿਹੜਾ ਹਿੰਦੁਸਤਾਨ ਦਾ ਪਾਰਲੀਮੈਂਟ ਆ ਉਹਨੂੰ ਵੀ ਨਹੀਂ ਬਦਲ ਸਕਦਾ। ਜੇ ਬਾਬਾ ਰਾਮਦੇਵ ਮੁਜ਼ਾਹਰਾ ਕਰ ਸਕਦਾ, ਸੁਪਰੀਮ ਕੋਰਟ ਬਿਨਾਂ ਕਿਸੇ ਚਿੱਠੀ ਤੋਂ ਅਖਬਾਰ ਚੋਂ ਪੜ੍ਹ ਕੇ ਸੂਓ ਮੋਟੋ ਐਕਸ਼ਨ ਲੈ ਕੇ ਦਿੱਲੀ ਪੁਲਿਸ ਨੂੰ ਝਾੜ ਪਾਉਂਦੀ ਹੈ ਕਿ ਮੁਜ਼ਾਹਰਾ ਕਰ ਸਕਦਾ, ਧਰਨਾ ਲਾ ਸਕਦਾ, ਤੇ ਫਿਰ ਕਾਨੂੰਨ ਤਾਂ ਹਿੰਦੁਸਤਾਨ ਦੇ ਵਿੱਚ ਸਾਰਿਆਂ ਲਈ ਇੱਕ ਹੈ। ਪਿੱਛੇ ਵੀ ਜ਼ਬਰ ਕੀਤਾ ਜਿਹੜਾ ਦਸ ਨਵੰਬਰ ਨੂੰ ਸਾਡੇ ਟੈਂਟ ਤੋੜਤੇ, ਉਹ ਜਗ੍ਹਾ ਸਾੜਤੀ, ਪਰਿਵਾਰਾਂ ਤੇ ਦਬਾਅ ਪਾਤਾ।
ਜੇ ਨਹੀਂ ਫੈਸਲਾ ਆਉਂਦਾ ਫਿਰ ਤੁਹਾਡਾ ਕੀ ਇਸ ਤਰ੍ਹਾਂ ਦਾ ਰਹੂ ਜੇ ਤੁਹਾਡਾ
ਇਸ ਪਰਿਵਾਰ ਤੇ ਫਿਰ ਜਦੋਂ ਫੈਸਲਾ ਹੋਊਗਾ ਉਸ ਬਾਰੇ ਵਿਚਾਰ ਲਿਆ ਜਾਊਗਾ। ਹਜੇ ਤੱਕ ਤਾਂ ਸਾਨੂੰ ਉਮੀਦ ਹੈ।
ਤੇ ਪੁਲਿਸ ਕੋਈ ਧੱਕਾ ਕਰਦੀ ਹੈ ਜਾਂ ਇਸ ਤਰ੍ਹਾਂ ਦਾ ਕੋਈ ਹੈਗਾ ਤੁਹਾਨੂੰ?
ਪੁਲਿਸ ਨੂੰ ਧੱਕਾ ਕਰਨਾ ਹੀ ਨਹੀਂ ਚਾਹੀਦਾ ਜੀ, ਕਿ ਗੁਰੂ ਤਾਂ ਸਾਰਿਆਂ ਦਾ ਇੱਕ ਹੈ ਜੀ।
ਇਹ ਜਿਹੜਾ ਕੀ ਯਾਦ ਕਰਨਾ।
WhatsApp ਕਰਨਾ ਮੈਂ ਤਾਂ ਨੈਟ ਵਾਲਾ ਜੁਗਾੜ ਜਿਹਾ ਨਹੀਂ ਹੈ
ਨੰਬਰ ਆਉਂਦਾ ਜੀ, ਮੈਨੂੰ ਭੇਜਣੀ ਹੈ।
ਗੱਡੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਅੱਠ ਦਸੰਬਰ ਦੋ ਹਜ਼ਾਰ ਸੋਲਾਂ ਦੇ Sarbat Khalsa ਨੂੰ ਚੜ੍ਹਦੀ ਕਲਾ ਵਿੱਚ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਅੱਜ ਛੇ ਦਸੰਬਰ ਨੂੰ ਅੰਮ੍ਰਿਤ ਵੇਲੇ ਚਾਰ ਵਜੇ Sarbat Khalsa ਵਾਲੀ ਜਗ੍ਹਾ ਤਖਤ ਸ੍ਰੀ ਦਮਦਮਾ ਸਾਹਿਬ, ਨੱਤ ਰੋਡ, ਤਲਵੰਡੀ ਸਾਬੋ ਵਿਖੇ ਸ੍ਰੀ Akhand Path ਸਾਹਿਬ ਧੁਰ ਕੀ ਬਾਣੀ ਦੇ ਆਰੰਭ ਹੋ ਚੁੱਕੇ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਆਪ ਸਰਬੱਤ ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚੋ ਅਤੇ ਸਤਿਗੁਰ ਦੀ ਬਾਣੀ ਨੂੰ ਸਰਵਣ ਕਰੋ ਅਤੇ ਗੁਰੂ ਕੇ ਲੰਗਰਾਂ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰੋ। ਇਹ Sarbat Khalsa ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਪੰਥ ਤੇ ਪੰਜਾਬ ਦੇ ਭਵਿੱਖ ਦੇ ਫੈਸਲੇ ਤੈਅ ਕਰਨ ਵਾਸਤੇ ਕੀਤਾ ਜਾ ਰਿਹਾ ਹੈ, ਕਿਉਂਕਿ ਬਰਗਾੜੀ ਬਹਿਬਲ ਕਾਂਡ ਦੇ ਦੋਸ਼ੀਆਂ ਨੂੰ ਅੱਜ ਤੱਕ ਸਜ਼ਾ ਜਿਹੜੀ ਆ ਉਹ ਨਹੀਂ ਦਿੱਤੀ ਗਈ ਸਰਕਾਰ ਵੱਲੋਂ ਤੇ ਨਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ ਅੱਜ ਤੱਕ ਪ੍ਰਾਪਤ ਕੀਤੇ ਆ ਔਰ ਨਾ ਹੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੱਜ ਵੀ ਤਿਹਾੜ ਜੇਲ੍ਹ 'ਚ ਬੰਦ ਨੇ। ਹੋਰ ਬਹੁਤ ਸਾਰੇ ਸਿੰਘ ਜਿਹੜੇ ਬੰਦੀ ਆ, ਉਹਨਾਂ ਦੀ ਸਰਕਾਰ ਤੁਰੰਤ ਰਿਹਾਈ ਕਰੇ। ਉਹਨਾਂ ਦੀ ਰਿਹਾਈ ਵਾਸਤੇ ਅਤੇ ਦੋਸ਼ੀਆਂ ਦੀ ਗ੍ਰਿਫਤਾਰੀ ਵਾਸਤੇ ਇਹ ਸ਼੍ਰੀ Akhand Path ਸਾਹਿਬ Sarbat Khalsa ਦੇ ਆਰੰਭ ਹੋ ਚੁੱਕੇ ਆ। ਸੋ ਸੰਗਤਾਂ ਨੂੰ ਸਨਿਮਰ ਬੇਨਤੀ ਹੈ ਕਿ ਤਲਵੰਡੀ ਸਾਬੋ ਦੇ ਨੇੜੇ ਨੇੜੇ ਪਿੰਡਾਂ 'ਚੋਂ ਤੇ ਦੂਰ ਦੁਰਾਡਿਆਂ ਤੋਂ ਸੰਗਤਾਂ ਹੁਣੀ ਹੁੰਮ ਹੁਮਾ ਕੇ ਤਖਤ ਸ੍ਰੀ ਦਮਦਮਾ ਸਾਹਿਬ, ਨੱਤ ਰੋਡ, ਤਲਵੰਡੀ ਸਾਬੋ, ਜਿੱਥੇ Sarbat Khalsa ਹੋ ਰਿਹਾ, ਉੱਥੇ ਸ਼੍ਰੀ Akhand Path ਸਾਹਿਬ ਦੀ ਹਾਜ਼ਰੀ ਭਰੋ ਅਤੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਮੂਹ ਸੰਗਤਾਂ ਨੂੰ ਇਹ ਸਿਨਮਰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।